ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਦੇ ਵਿੱਚ ਹੋਈ ਭਾਰੀ ਬਰਸਾਤ ਦੇ ਕਾਰਨ ਸਤਲੁਜ, ਬਿਆਸ, ਰਾਵੀ ਤੇ ਘੱਗਰ ਦਰਿਆਵਾਂ ਦੇ ਪਾਣੀਆਂ ਨੇ ਪੰਜਾਬ ਦੇ ਵਿੱਚ ਕਹਿਰ ਮਚਾ ਦਿੱਤਾ ਹੈ। ਜਿੱਥੇ ਨਜ਼ਰ ਮਾਰੋ ਪਾਣੀ ਹੀ ਪਾਣੀ, ਹਰ ਪਾਸੇ ਪਾਣੀ ਨੇ ਲੋਕਾਂ ਦੇ ਘਰ, ਖੇਤ, ਪਸ਼ੂ ਸਾਰਾ ਕੁਝ ਆਪਣੀ ਚਾਦਰ ਹੇਠ ਲੈ ਲਿਆ ਹੋਵੇ। ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਹਾਹਾਕਾਰ ਮਚਿਆ ਹੋਇਆ ਹੈ, ਉੱਥੇ ਹੀ ਪੰਜਾਬ ਦੇ ਲੋਕਾਂ ਨੇ ਇਸ ਮੁਸੀਬਤ ਦੀ ਘੜੀ ਵਿੱਚ ਇਕਜੁੱਟ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਹਿੰਮਤ, ਦਲੇਰੀ ਅਤੇ ਕਦੇ ਨਾ ਢਹਿਣ ਵਾਲਾ ਜੋ ਜਜ਼ਬਾ ਦਿਖਾਇਆ ਹੈ, ਉਸਨੇ ਸਾਰੀ ਦੁਨੀਆ ਨੂੰ ਪੰਜਾਬੀਆਂ ਦਾ ਮੁਰੀਦ ਬਣਾ ਲਿਆ। ਅੱਜ ਹਰ ਕੋਈ ਪੰਜਾਬੀਆਂ ਦੇ ਹੌਸਲੇ ਦੀ ਰੱਜ ਕੇ ਤਾਰੀਫ ਕਰ ਰਿਹਾ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Punjab ਦੇ ਮੌਜੂਦਾ ਹਾਲਾਤ ਤਾਂ ਸਾਰੀ ਦੁਨੀਆ ਦੇਖ ਰਹੀ ਹੈ। ਪੰਜਾਬ ਦੇ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਸੂਬੇ ਦੇ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਬਾਰਾਂ ਤੋਂ ਵੱਧ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਹੁਸ਼ਿਆਰਪੁਰ, ਕਪੂਰਥਲਾ ਤੇ ਪਟਿਆਲਾ ਸਭ ਤੋਂ ਜ਼ਿਆਦਾ ਹੜ੍ਹਾਂ ਤੋਂ ਪ੍ਰਭਾਵਿਤ ਨੇ। ਸਰਕਾਰੀ ਅੰਕੜਿਆਂ ਦੇ ਮੁਤਾਬਿਕ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਹੁਣ ਤੱਕ ਤੀਹ ਤੋਂ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਧ ਮੌਤਾਂ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਹੋਈਆਂ। ਹੁਣ ਤੱਕ ਤਕਰੀਬਨ ਤਿੰਨ ਲੋਕ ਲਾਪਤਾ ਦੱਸੇ ਜਾਂਦੇ ਨੇ। ਸੂਬੇ ਦੇ ਲਗਭਗ ਚੌਦਾਂ ਸੌ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਪਰ ਇਸ ਸੰਕਟ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਹਿੰਮਤ ਨਹੀਂ ਹਾਰੀ, ਬਲਕਿ ਉਹਨਾਂ ਦੀ ਮਦਦ ਦੇ ਲਈ ਵੀ ਅੱਗੇ ਆਉਣ ਵਾਲੇ ਲੋਕਾਂ ਦੇ ਲਈ ਲੰਗਰ ਲਗਾ ਦਿੱਤੇ। ਸੁਣਨ ਦੇ ਵਿੱਚ ਥੋੜਾ ਅਜੀਬ ਲੱਗ ਰਿਹਾ, ਪਰ ਇਹ ਸੱਚ ਹੈ। ਪੰਜਾਬ ਦੇ ਵਿੱਚ ਜੋ ਲੋਕ ਆਪ ਮੁਸੀਬਤ ਦੇ ਵਿੱਚ ਫਸੇ ਹੋਏ ਨੇ, ਉਹ ਖੁਦ ਅੱਗੇ ਆ ਕੇ ਦੂਜਿਆਂ ਦੀ ਮਦਦ ਕਰ ਰਹੇ ਨੇ। ਇੱਕ ਅਜਿਹੀ ਤਸਵੀਰ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਭਾਰੀ ਹੜ੍ਹ ਦੇ ਵਿੱਚ ਮਦਦ ਲੈ ਕੇ ਪਹੁੰਚੀ ਟੀਮ ਨੂੰ ਦੇਖ ਇੱਕ ਬਜ਼ੁਰਗ ਆਪਣੇ ਘਰੋਂ ਚਾਹ ਬਣਾ ਕੇ ਲੈ ਕੇ ਆਇਆ। ਬਜ਼ੁਰਗ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਲੋਕਾਂ ਨੇ ਇਸ ਬਜ਼ੁਰਗ ਦੇ ਜਜ਼ਬੇ ਦੀ ਜੰਮ ਕੇ ਸ਼ਲਾਘਾ ਕੀਤੀ। ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਗੇਂਦਬਾਜ਼ ਹਰਭਜਨ ਸਿੰਘ ਨੇ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰਕੇ ਪੰਜਾਬੀਆਂ ਦੇ ਹੌਸਲੇ ਦੀ ਸ਼ਲਾਘਾ ਕੀਤੀ। ਅਜਿਹੀ ਇੱਕ ਹੋਰ ਵੀਡੀਓ ਸਾਹਮਣੇ ਆਈ ਅੰਮ੍ਰਿਤਸਰ ਦੇ ਅਜਨਾਲਾ ਨੇੜੇ ਦੇ ਇੱਕ ਪਿੰਡ ਵਿੱਚੋਂ, ਜਿੱਥੇ ਹੜ੍ਹਾਂ ਦੀ ਤਬਾਹੀ ਨੂੰ ਕਵਰ ਕਰਨ ਆਏ ਇੱਕ ਪੱਤਰਕਾਰ ਅਤੇ ਵਲੰਟੀਅਰਸ ਦੀ ਟੀਮ ਦੇ ਲਈ ਇੱਕ ਮਹਿਲਾ ਗਰਮ ਦੁੱਧ ਲੈ ਕੇ ਪਹੁੰਚੀ, ਜਿਸ ਨੂੰ ਦੇਖ ਪੱਤਰਕਾਰ ਸ਼ਰਦ ਸ਼ਰਮਾ ਪੰਜਾਬੀਆਂ ਦੀ ਤਾਰੀਫ ਕੀਤੇ ਬਿਨਾਂ ਨਹੀਂ ਰਹਿ ਸਕੇ। ਪੱਤਰਕਾਰ ਸ਼ਰਦ ਸ਼ਰਮਾ ਨੂੰ ਪਹਿਲਾਂ ਲੱਗਦਾ ਹੈ ਕਿ ਕੋਈ ਮਹਿਲਾ ਸ਼ਾਇਦ ਕੋਈ ਮਦਦ ਲੈਣ ਦੇ ਲਈ ਉਹਨਾਂ ਕੋਲ ਪਹੁੰਚੀ ਹੈ, ਪਰ ਮਹਿਲਾ ਦੇ ਹੱਥਾਂ ਵਿੱਚ ਗਰਮ ਦੁੱਧ ਦਾ ਜੱਗ ਦੇਖ ਕੇ ਸ਼ਰਦ ਸ਼ਰਮਾ ਵੀ ਭਾਵੁਕ ਹੋ ਜਾਂਦੇ ਨੇ।
Punjab ਦੇ ਵਿੱਚ ਇਸ ਸਮੇਂ ਭਾਰਤੀ ਫੌਜ ਅਤੇ ਹੋਰ ਸਰਕਾਰ ਦੀਆਂ ਰੈਸਕਿਊ ਟੀਮਾਂ ਵੀ ਪੰਜਾਬ ਦੇ ਵਿੱਚ ਲੋਕਾਂ ਦੀ ਮਦਦ ਕਰਨ, ਉਹਨਾਂ ਨੂੰ ਰੈਸਕਿਊ ਕਰਨ ਦੇ ਵਿੱਚ ਦਿਨ ਰਾਤ ਜੁਟੀਆਂ ਹੋਈਆਂ ਨੇ। ਅਜਿਹੇ ਵਿੱਚ ਪਿੰਡਾਂ ਦੇ ਲੋਕ ਇਹਨਾਂ ਫੌਜੀਆਂ ਲਈ ਵੀ ਲੰਗਰ ਲੈ ਕੇ ਪਹੁੰਚ ਰਹੇ ਨੇ। ਪੰਜਾਬ ਦੇ ਕਈ ਥਾਵਾਂ ਤੋਂ ਸਾਨੂੰ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ, ਜਦੋਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਬਚਾਉਣ ਪਹੁੰਚੇ ਫੌਜੀਆਂ ਲਈ ਖੁਦ ਲੋਕਾਂ ਨੇ ਹੀ ਲੰਗਰ ਲਗਾਇਆ ਹੋਵੇ। Punjab ਦੇ ਵਿੱਚ ਵਧੇ ਪਾਣੀ ਦੇ ਪੱਧਰ ਕਾਰਨ ਕਈ ਥਾਵਾਂ ਤੋਂ ਬੰਨ੍ਹ ਵੀ ਟੁੱਟੇ। ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਲੱਖਾਂ ਏਕੜ ਦੇ ਖੇਤ ਤਬਾਹ ਹੋ ਗਏ। ਕਿਸੇ ਦਾ ਘਰ ਡੁੱਬ ਗਿਆ ਤਾਂ ਕਿਸੇ ਦੇ ਪਸ਼ੂ ਪਾਣੀ ਦੇ ਵਿੱਚ ਵਹਿ ਗਏ। ਪਿੰਡਾਂ ਦੇ ਲੋਕਾਂ ਨੇ ਬਿਨਾਂ ਕਿਸੇ ਸਰਕਾਰੀ ਮਦਦ ਦੀ ਉਡੀਕ ਕੀਤਿਆਂ ਆਪ ਹੀ ਹੰਭਲਾ ਮਾਰਦੇ ਹੋਏ ਵੱਡੇ ਵੱਡੇ ਬੰਨਾਂ ਨੂੰ ਆਪ ਪੂਰਿਆ। ਟਰੈਕਟਰਾਂ ਟਰਾਲੀਆਂ ਦੇ ਵਿੱਚ ਰੇਤੇ ਦੀਆਂ ਬੋਰੀਆਂ ਭਰ ਭਰ ਕੇ ਆਪ ਹੀ ਅੱਗੇ ਹੋ ਕੇ ਬੰਨਾਂ ਨੂੰ ਪੂਰਿਆ। ਭਾਵੇਂ ਬੰਨ ਪੂਰਨਾ ਹੋਵੇ, ਭਾਵੇਂ ਆਪ ਪੁਲ ਬਣਾਉਣਾ ਹੋਵੇ, ਭਾਵੇਂ ਲੰਗਰ ਲਗਾਉਣਾ ਹੋਵੇ, ਪੰਜਾਬੀਆਂ ਨੇ ਇਸ ਔਖੀ ਘੜੀ ਦੇ ਵਿੱਚ ਹਾਰ ਨਹੀਂ ਮੰਨੀ। ਬੈਠ ਕੇ ਰੱਬ ਨੂੰ ਕੋਸਣ ਦੀ ਬਜਾਏ ਉਸ ਦਾ ਭਾਣਾ ਮੰਨ ਕੇ ਅੱਗੇ ਵਧਣ ਦੀ ਰਵਾਇਤ ਨੂੰ ਪੂਰਾ ਕੀਤਾ।
ਸਿੱਖ ਮਤ ਸਰਬੁੱਧ ਤੁਮਾਰੀ ਮੰਗਲ ਛਾਵਾਂ ਤੇਰੇ।
Punjab ਦੇ ਵਿੱਚ ਆਏ ਭਾਰੀ ਹੜ੍ਹਾਂ ਨੇ ਦੁਨੀਆ ਨੂੰ ਪੰਜਾਬੀਆਂ ਦੀ ਉਹ ਤਸਵੀਰ ਦਿਖਾਈ ਜਿਸ ਦੇ ਬਾਰੇ ਸ਼ਾਇਦ ਉਹਨਾਂ ਨੇ ਸੁਣਿਆ ਹੋਵੇ, ਪਰ Punjab ਨੇ ਦਿਖਾ ਦਿੱਤਾ ਕਿ ਪੰਜਾਬੀ ਤੇ ਸਿੱਖ ਕੌਮ ਕਦੇ ਹਾਰ ਨਹੀਂ ਮੰਨਦੀ। Punjab ਦੇ ਪਿੰਡਾਂ ਦੇ ਲੋਕਾਂ ਦੇ ਸਬਰ, ਸੰਤੋਖ, ਹੌਸਲੇ ਤੇ ਚੜ੍ਹਦੀ ਕਲਾ ਦੀਆਂ ਬਹੁਤ ਸਾਰੀਆਂ ਤਸਵੀਰਾਂ ਹਲੇ ਆਉਣੀਆਂ ਬਾਕੀ ਹਨ, ਪਰ ਇਸ ਦੇ ਨਾਲ ਨਾਲ ਧੰਨਵਾਦ ਕਰਨਾ ਬਣਦਾ ਹੈ Punjab ਦੀਆਂ ਐਨਜੀਓਜ਼ ਦਾ, ਜੋ ਦਿਨ ਰਾਤ ਬਿਨਾਂ ਰੁਕੇ, ਬਿਨਾਂ ਥੱਕੇ ਸਾਰੀਆਂ ਔਂਕੜਾਂ ਨੂੰ ਪਾਰ ਕਰਦੇ ਹੋਏ ਨਿਰੰਤਰ ਪੀੜਤਾਂ ਤੱਕ ਰਾਸ਼ਨ, ਦਵਾਈਆਂ, ਪੀਣ ਵਾਲਾ ਪਾਣੀ ਅਤੇ ਹੋਰ ਜ਼ਰੂਰੀ ਸਮਾਨ ਦੀ ਮਦਦ ਲੈ ਕੇ ਪਹੁੰਚ ਰਹੇ ਨੇ। ਧੰਨਵਾਦ ਕਰਨਾ ਬਣਦਾ ਹੈ ਉਹਨਾਂ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਦਾ, ਜੋ ਖੁਦ ਪੀੜਤਾਂ ਤੱਕ ਪਹੁੰਚ ਕੇ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਉਹਨਾਂ ਨੂੰ ਸਹਾਰਾ ਦੇ ਰਹੇ ਨੇ। Punjab ਦੇ ਲੋਕਾਂ ਨੇ ਇਸ ਸੰਕਟ ਦੀ ਘੜੀ ਨੂੰ ਕਿਵੇਂ ਰੱਬ ਦੀ ਰਜ਼ਾ ਮੰਨਦੇ ਹੋਏ ਜੋ ਹਿੰਮਤ ਦਿਖਾਈ ਹੈ, ਉਸਨੇ ਦੁਨੀਆ ਨੂੰ ਸਮਝਾਇਆ ਹੈ ਕਿ ਮੁਸ਼ਕਿਲ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਇਨਸਾਨ ਦੇ ਹੌਸਲੇ ਨਾਲ ਉਸ ਨੂੰ ਹਰਾਇਆ ਜਾ ਸਕਦਾ ਹੈ। Punjab ਦੇ ਲੋਕਾਂ ਨੇ ਦੁਨੀਆ ਨੂੰ ਦਿਖਾਇਆ ਹੈ ਕਿ ਆਖਿਰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਕਿਸ ਨੂੰ ਕਹਿੰਦੇ ਨੇ।